ਤੂ ਲੋ ਇਹ ਨਾਲ ਵੀਡੀਓ ਵੀ ਹੈ ਉਸ ਬੰਦੇ ਜਿਹੜੀ ਪੜਤਾਲ ਪੜਤਾਲ ਕੀਤੀ ਹੈ ਚੱਲ ਜਾਰੀ ਪੜਤਾਲ ਕਰਕੇ ਜੋ ਵੀ ਬੰਦੀ ਕਾਰਵਾਈ ਕਰ ਦਿੱਤੀ ਹੈ ਸੀਡੀਏ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਕੀਤੀ ਜਾ ਰਹੀ ਹੈ ਡੀਪਲੀ ਜਾਂਚ ਕੀਤੀ ਜਾ ਰਹੀ ਹੈ ਸਹੀ ਹੈ ਮੇਰਾ ਨਾਮ ਲਾਪਰੀ ਸਿੰਘ ਆ ਮੈਂ ਪਿੰਡ ਚੱਕੋਂ ਲਾਲਵਲੇ ਤੋਂ ਰਹਿਣਾ ਨਾ ਕੀ ਗੱਲ ਬਾਤ ਹੈ ਇਹ ਮਕਾਨ ਦੀਆਂ ਸਵਾਰੀਆਂ ਖੜਨੀਆਂ ਹਨ ਤੇ ਬਸ ਆਹ ਨਾਲ ਮੈਨੂੰ ਘੇਰਾ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ ਕੀ ਕਹਿੰਦਾ ਹੈ ਆਂਦਾ ਤੂੰ ਮੇਰੀਆਂ ਸਵਾਰੀਆਂ ਭਾਈਆਂ ਅੱਛਾ ਤੇ ਮੈਂ ਉਹਨੂੰ ਇਹ ਗੱਲ ਆਖੀ ਮੈਂ ਵੀ ਸਪੈਸ਼ਲ ਦਿੱਤੀਆਂ ਉਹਨਾਂ ਸਵਾਰੀਆਂ ਮਕਾਨ ਦੀਆਂ ਤੇ ਮੈਂ ਛੱਡ ਕੇ ਆਉਣੀਆਂ ਹਾਂ ਜੀ ਮੈਂ ਬੋਦੀ ਗੱਲ ਮਤਾਰ ਦਿੰਦਾ ਮੈਂ ਸਵਾਰੀਆਂ ਤਾਦੀਆਂ ਉਹਨਾਂ ਮੈਨੂੰ ਕੁੱਟਿਆ ਮਾਰਿਆ ਤੇ ਬਾਦਾਂ ਜਦੋਂ ਆਏ ਆ ਤਹੀਂ ਪੁੱਛਿਆ ਆ ਵੀ ਤੂੰ ਰਾਤ ਉਹ ਘੇਰ ਕੇ ਮੈਨੂੰ ਕੁੱਟਿਆ ਦੂੰਗੀ ਅੱਗੋਂ ਪਸਤੌੜ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ ਵਾਈਫਾਇਲ ਕੀਤਾ ਗੋਲੀਆਂ ਚਲਾਈਆਂ ਨਾ ਕਿਨੇ ਜਾਣੇ ਸੀ ਉਹ ਦੋ ਜਾਣੇ ਸੀ ਦੋ ਜਾਣੇ ਕੌਣ ਹੈਗੇ ਪਤਾ ਕੁਛ ਡਰਾਈਵ ਦਾ ਨਾਮ ਆ ਠਾਕੁਰ ਇੱਕ ਨਕਟਰੇ ਨਾਲ ਹਾਂਜੀ ਦੋ ਜਣੇ ਆ ਕਿਹੜੀ ਰੋਡ ਤੇ ਬੱਸ ਚੱਲਦੀ ਕਿਹੜੀ ਬੱਸ ਹੈ ਇਹ ਇੰਡੀਆ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਹ ਆਦੇ ਆ ਹਾਂਜੀ ਬਲੇਸੇ ਰੰਜੀਤ ਸਾਹਿਬ ਕੇ ਵੀ ਸਵਾਰੀਆਂ ਭਈਆਂ ਤਾਂ ਹਾਂਜੀ ਤਾਂ ਸਵਾਰੀਆਂ ਭਈਆਂ ਤਾਂ ਤਾਦ ਕੁੱਟਿਆ ਨਾ ਮਾਰਿਆ ਪਤਾ ਲੱਗਾ ਇਹ ਨਿੱਜੀ ਪਸਤਾ ਵਾਲਾ ਹੈ ਕਿਦਾਂ ਉਸ ਨੂੰ ਦਿਖਾ ਦਿੱਤੀ ਹਾਂਜੀ ਦਿਖਾ ਦਿੱਤੀ ਠੀਕ ਹੈ ਦੇਖ ਉਸ ਵਾਲੇ ਹਾਲੇ ਕੋਈ ਕਾਰਵਾਈ ਨਹੀਂ ਨਹੀਂ ਮੰਗਦਾ ਜੀ ਮੰਗ ਕਰਦੇ ਕਾਰਵਾਈ ਹੋਣੀ ਚਾਹੀਦੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਜੋ ਬੋਲੇ ਸੋ ਨਰਪਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਹਾਂਜੀ ਮੇਰਾ ਨਾਮ ਜੈਮਲ ਸਿੰਘ ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਹਾਂ ਇਹ ਸਾਡਾ ਛੋਟਾ ਪਰੋਣਾ ਹੈ ਸਾਡੀ ਛੋਟੀ ਭੈਣ ਦਾ ਘਰ ਵਾਲਾ ਆ ਇਹ ਬੈਂਟਰੀ ਚਲਾਉਂਦਾ ਸੀ ਔਰ ਕੁਝ ਬਸ ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ ਔਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਾਰਿਆ ਬਾਈਪਾਸ ਤੇ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ ਇੱਕ ਕੋਲ ਸਰਿਆ ਸੀ ਤੇ ਇੱਕ ਕੋਲ ਪਿਸਤੌਲ ਸੀ ਉਹਨੇ ਸਿਧਾਣ ਕੇ ਕੱਟਿਆ ਔਰ ਗੋਲੀਆਂ ਚਲਾਈਆਂ ਲੇਕਿਨ ਗੋਲੀਆਂ ਜਿਹੜੀਆਂ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚਲੀਆਂ ਮੌਕੇ ਦੇ ਜੇਕਰ ਦਰਸਾ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉੱਥੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਆ ਲੇਕਿਨ ਅਸੀਂ 3 ਵਜੇ ਧਿਆਨ ਕੇ ਵੇਟ ਕਰ ਰਹੇ ਹਾਂ ਅਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ ਵੀਡੀਓ ਦੇ ਵਿੱਚ ਕੀ ਹੈ ਉਹਦੇ ਵਿੱਚ ਦੇਖੋ ਜੀ ਉਹ ਸ਼ਰਿਆਮੀ ਪਿਸਤੌਲ ਕੱਢਿਆ ਰੋ ਥੱਲੇ ਨੂੰ ਉਹ ਕੱਢ ਰਿਆ ਕੇ ਗੋਲੀ ੜੀ ਪਈ ਆ ਚਲਾ ਰਿਆ ਜਾ ਲੇਕਿਨ ਉਹ ਚੱਲ ਨਹੀਂ ਰਿਹਾ ਝਗੜੇ ਦਾ ਮਾਮਲਾ ਕੇ ਕੇਸ ਦਾ ਦਾ ਝਗੜਾ ਜੀ ਬਸ ਸਵਾਰੀਆਂ ਤੋਂ ਗੱਲ ਦੇ ਕੋਈ ਇੰਨੀ ਵੱਡੀ ਨਹੀਂ ਪਰ ਉਹਨਾਂ ਨੇ ਦੇਖੋ ਇੱਕ ਬਾਸਾਂ ਦੇ ਵਿੱਚ ਪਿਸਤੌਲ ਰੱਖਣੀ ਕੋਈ ਚੰਗੀ ਗੱਲ ਨਹੀਂ ਹੈਗੀ ਇਹ ਤੇ ਕੋਈ ਗੈਂਗਸਟਰਾਂ ਗੈਂਗਸਟਰ ਥੋੜੀ ਜਿਹਾ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆ ਸਵਾਰੀਆਂ ਚੜਾਉਣੇ ਆ ਚਲੋ ਇਹਨਾਂ ਨਾਲ ਪਿਆਰ ਨਾਲ ਗੱਲ ਕਰ ਸਕਦੇ ਪਰ ਲੇਕਿਨ ਉਹਨਾਂ ਨੇ ਬਹੁ ਮਾੜੀ ਘਟਨਾ ਹੈ ਤੇ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ ਅਸੀਂ ਇਹਦਾ ਸੀਐਡੀ ਸੀਐਡੀ ਨੂੰ ਨੋਟ ਕਰਾ ਚੁੱਕੇ ਆ ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ ਕਿ ਜੀ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਫਿਰ ਨਰਸ ਤੇਜ ਕੀਤਾ ਜਾਏਗਾ